ਵਾਹਿਗੁਰੂ ਸਾਹਿਬ ਜੀ। ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ। ਧਰਤੀ ਜਿਹੜੀ ਹੈ ਨਾ, ਬੜੀ ਨਿਮਰਤਾ ਦੇ ਨਾਲ ਭਰਪੂਰ ਮੰਨੀ ਗਈ ਹੈ। ਖਿਆਲ ਕਰਿਓ, ਧਰਤੀ ਨੀਵੀਂ ਹੈ ਤੇ ਸਾਰਿਆਂ ਦੇ ਪੈਰਾਂ ਹੇਠ ਰਹਿੰਦੀ ਹੈ। ਧਰਤੀ ਦੇ ਵਿੱਚ ਇੰਨੀ ਨਿਮਰਤਾ ਆ ਕਿ ਸਾਰਿਆਂ ਦੇ ਪੈਰਾਂ ਹੇਠ ਆ। ਸਭ ਤੋਂ ਨੀਵੀਂ ਧਰਤੀ ਪੈਰਾਂ ਹੇਠ ਰਹਿੰਦੀ ਹੈ। ਇਹ ਨਿਮਰਤਾ ਆ, ਬਹੁਤ ਵੱਡੀ ਨਿਮਰਤਾ। ਤੇ ਇਸ ਤੋਂ ਵੀ ਥੱਲੇ ਕੋਈ ਹੈ? ਕੋਈ ਇਸ ਤੋਂ ਵੱਡੀ ਵੀ ਨਿਮਰਤਾ ਰੱਖਣ ਵਾਲਾ ਧਰਤੀ ਤੋਂ ਵੀ? ਧਰਤੀ ਸਾਰਿਆਂ ਦੇ ਪੈਰਾਂ ਹੇਠ ਆ, ਨੀਵੀਂ ਆ। ਇਸੇ ਤਰ੍ਹਾਂ ਗੁਰਸਿੱਖ ਵੀ ਜਿਹੜਾ ਹੈ, ਮੱਤ ਉੱਚੀ ਤੇ ਮਨ ਨੀਵਾਂ ਰੱਖਦਾ ਹੈ, ਆਪਣਾ ਮਨ ਨੀਵਾਂ, ਹੰਕਾਰ ਦੇ ਵਿੱਚ ਨਹੀਂ ਆਉਂਦਾ। ਭਾਈ ਗੁਰਦਾਸ ਜੀ ਫਰਮਾਨ ਕਰਦੇ, ਧਰਤੀ ਤੋਂ ਵੀ ਨਿਮਰਤਾ ਵਾਲਾ ਹੋਰ ਕਿਹੜਾ ਆ? ਧਰਤੀ ਹੇਠ ਵਸੰਦਾ ਪਾਣੀ, ਪਾਣੀ ਧਰਤੀ ਤੋਂ ਵੀ ਹੇਠਾਂ ਰਹਿੰਦਾ। ਆਖੋ ਸਤਨਾਮ। ਧਰਤੀ ਤੋਂ ਵੀ ਹੇਠਾਂ ਪਾਣੀ ਹੈ। ਧਰਤੀ ਸਾਰਿਆਂ ਦੇ ਪੈਰਾਂ ਹੇਠ ਨਿਮਰਤਾ ਵਾਲੀ, ਧਰਤੀ ਤੋਂ ਵੀ ਹੇਠਾਂ ਜਿਹੜਾ ਆ ਨੀਵਾਂ, ਉਹ ਪਾਣੀ ਰਹਿੰਦਾ ਆ, ਪਾਣੀ ਆ ਧਰਤੀ ਤੋਂ ਹੇਠਾਂ। ਗੁਰੂ ਕੇ ਸਿੱਖਾ, ਇਸ ਪਾਣੀ ਵਰਗਾ ਆਪਣਾ ਸੁਭਾਅ ਬਣਾ, ਇੰਨੀ ਨਿਮਰਤਾ ਰੱਖ, ਇੰਨੀ ਨਿਮਰਤਾ। ਤੇ ਭਾਈ ਗੁਰਦਾਸ ਸਾਹਿਬ ਜੀ ਫਰਮਾਨ ਕਰਦੇ, ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ। ਧਰਤੀ ਪੈਰਾਂ ਹੇਠ ਆ ਤੇ ਧਰਤੀ ਤੋਂ ਹੇਠਾਂ ਵੀ ਪਾਣੀ ਜਿਹੜਾ ਹੈ ਉਹ ਵਸਦਾ ਹੈ, ਉੱਥੇ ਰਹਿੰਦਾ ਹੈ। ਪਾਣੀ ਚੱਲੈ ਨਿਵਾਣ ਨੂੰ, ਨਿਰਮਲ ਸੀਤਲ ਸੁੱਧ ਪ੍ਰਾਣੀ। ਤੇ ਪਾਣੀ ਦਾ ਸੁਭਾਅ ਕੀ ਹੈ? ਹਮੇਸ਼ਾ ਨਿਵਾਣ ਨੂੰ ਚੱਲਦਾ ਆ, ਉੱਚੇ ਪਾਸੇ ਵੱਲ ਨੂੰ ਨਹੀਂ ਪਾਣੀ ਜਾਂਦਾ ਕਦੇ, ਨੀਵੇਂ ਪਾਸੇ ਵੱਲ ਜਾਂਦਾ, ਨੀਵੇਂ ਪਾਸੇ ਵੱਲ ਨਿਵਾਣ ਨੂੰ ਚੱਲਦਾ ਆ ਪਾਣੀ। ਪਾਣੀ ਹਮੇਸ਼ਾ ਹੀ ਨਿਵਾਣ ਨੂੰ ਚੱਲਦਾ ਆ। ਤੇ ਸਾਡੇ ਸੁਭਾਅ ਕੀ ਹੈ? ਅਸੀਂ ਉੱਪਰ ਵਾਲੇ ਪਾਸੇ ਨੂੰ ਚੱਲਦੇ ਆ, ਆਪਣੇ ਤੋਂ ਵੱਡਿਆਂ ਨੂੰ ਦੇਖਦੇ ਆ, ਵੱਡਿਆਂ ਨੂੰ। ਜੇ ਕੋਈ ਆਪਣੇ ਤੋਂ ਕੋਈ ਥੱਲੇ ਵਾਲਾ ਆ ਗਿਆ, ਉਹਨੂੰ ਫਤਿਹ ਵੀ ਨਹੀਂ ਬੁਲਾਉਣੀ, ਉਹਦੇ ਵੱਲ ਧਿਆਨ ਹੀ ਨਹੀਂ ਕਰਨਾ। ਜੇ ਕੋਈ ਲੀਡਰ ਆ ਗਿਆ, ਥੋੜ੍ਹਾ ਜਿਹਾ ਵੱਡੀ ਕੁਰਸੀ ਵਾਲਾ ਆ ਗਿਆ, ਐਵੇਂ ਪੈਰੀਂ ਪਈ ਜਾਣਾ, ਉਹਦੇ ਪਿੱਛੇ ਪਿੱਛੇ ਤੁਰੇ ਫਿਰਨਾ।
ਇਹ ਗੁਰੂ ਕੇ ਸਿੱਖ ਦਾ ਕਰਮ ਨਹੀਂ ਹੈ, ਗੁਰੂ ਕੇ ਸਿੱਖ ਦਾ ਐਸਾ ਸੁਭਾਅ ਨਹੀਂ ਹੁੰਦਾ। ਗੁਰੂ ਕਾ ਸਿੱਖ ਜਿਹੜਾ ਆ ਉਹ ਹਮੇਸ਼ਾ ਹੀ ਜਿਹੜਾ ਆ ਆਪਣੇ ਤੋਂ ਜਿਹੜਾ ਹੇਠਾਂ ਵਾਲਾ ਨਾ, ਕੋਈ ਗਰੀਬ ਗੁਬੜਾ ਕੋਈ ਹੋਰ, ਉਹਦੇ ਨਾਲ ਪ੍ਰੇਮ ਕਰਦਾ, ਉਹਨੂੰ ਸਤਿਕਾਰ ਦਿੰਦਾ ਵੱਧ, ਉਹਨੂੰ ਸਤਿਕਾਰ ਦਿੰਦਾ ਆ। ਪਾਣੀ ਜਿਹੜਾ ਹੈ ਹਮੇਸ਼ਾ ਹੀ ਨੀਵੇਂ ਵਾਲੇ ਪਾਸੇ ਨੂੰ ਜਾਂਦਾ, ਨੀਵੇਂ ਵਾਲੇ ਪਾਸੇ ਨੂੰ। ਤੇ ਗੁਰੂ ਕਾ ਸਿੱਖ ਦਾ ਵੀ ਐਸਾ ਸੁਭਾਅ, ਜਿਹੜਾ ਪੂਰਨ ਗੁਰੂ ਕਾ ਸਿੱਖ ਆ ਨਾ, ਗੁਰੂ ਕਾ ਸਿੱਖ ਉਹ ਵੀ ਜਿਹੜਾ ਆ ਨੀਵੇਂ ਵਾਲੇ ਪਾਸੇ ਨੂੰ ਜਾਂਦਾ, ਨੀਵੇਂ ਵਾਲੇ, ਆਪਣੇ ਉੱਪਰ ਵਾਲੇ ਪਾਸੇ ਨੂੰ ਦੇਖਦਾ, ਫਲਾਣੇ ਦੇ ਕੋਲ ਇੰਨੀ ਮਾਇਆ, ਉਹਦੇ ਕੋਲ ਇੰਨੀ ਵੱਡੀ ਕੁਰਸੀ, ਨਹੀਂ, ਉਹ ਤੇ ਨੀਵਿਆਂ ਵਾਲੇ ਪਾਸੇ ਦੇਖਦਾ ਆ। ਅਕਾਲ ਪੁਰਖ ਵਾਹਿਗੁਰੂ ਜੀ ਵੀ ਖਿਆਲ ਕਰਿਓ, ਉਹ ਵੀ ਸ਼ਰਧਾ ਭਾਵਨਾ ਤੇ ਨੀਵੇਂ ਵਾਲੇ ਪਾਸੇ ਦੇਖਦੇ ਨੇ। ਉਹ ਬਹੁਤੀਆਂ ਕੋਠੀਆਂ ਮਹਿਲ ਮਾੜੀਆਂ ਜਾਇਦਾਦਾਂ ਨਹੀਂ ਦੇਖਦੇ, ਉਹ ਅੰਦਰ ਦੀ ਗਰੀਬੀ ਦੇਖਦੇ ਆ, ਗਰੀਬੀ। ਹੁਣ ਭਗਤ ਸਾਹਿਬਾਨਾਂ ਦਾ ਜੀਵਨ ਪੜ੍ਹੀਏ, ਇਹ ਭਗਤ ਸਾਹਿਬਾਨਾਂ ਦੇ ਜਿਹੜੇ ਬਾਹਰੀ ਤੌਰ ਤੇ ਇੱਕ ਨਿਮਰਤਾ ਤੇ ਗਰੀਬੀ ਦੇ ਵਿੱਚ ਰਹਿੰਦੇ ਸਨ, ਤੇ ਪਰਮੇਸ਼ਰ ਪ੍ਰਤੱਖ ਆਣ ਕਰਕੇ ਉਹਨਾਂ ਨੂੰ ਮਿਲਿਆ, ਪ੍ਰਾਪਤ ਹੋਇਆ। ਇਸੇ ਤਰ੍ਹਾਂ ਗੁਰੂ ਕਾ ਸਿੱਖ ਵੀ ਜਿਸ ਤਰ੍ਹਾਂ ਪਾਣੀ ਹਮੇਸ਼ਾ ਨੀਵੇਂ ਵਾਲੇ ਪਾਸੇ ਨੂੰ ਜਾਂਦਾ, ਪਾਣੀ ਚੱਲਿਆ ਨਿਵਾਣ ਨੂੰ, ਨੀਵੇਂ ਵਾਲੇ ਪਾਸੇ ਨੂੰ ਚੱਲਦਾ, ਗੁਰੂ ਕਾ ਸਿੱਖ ਵੀ ਆਪਣੇ ਤੋਂ ਥੱਲੇ ਵਾਲੇ ਪਾਸਿਆਂ ਨੂੰ ਪ੍ਰੇਮ ਸਤਿਕਾਰ ਦਿੰਦਾ ਆ। ਨਿਰਮਲ ਸੀਤਲ ਸੁੱਧ ਪ੍ਰਾਣੀ, ਤੇ ਨਿਰਮਲ ਪਾਣੀ ਕੀ ਹੁੰਦਾ ਆ? ਨਿਰਮਲ ਹੁੰਦਾ, ਸੀਤਲ ਠੰਡਾ ਹੁੰਦਾ ਆ। ਪਾਣੀ ਦਾ ਸੁਭਾਅ ਆ ਹਮੇਸ਼ਾ ਠੰਡਾ ਹੋਵੇਗਾ, ਗਰਮ ਕਰ ਲਓ ਫਿਰ ਉਹ ਆਪਣੇ ਸੁਭਾਅ ਵਿੱਚ ਆ ਜਾਂਦਾ, ਠੰਡਾ ਹੋ ਜਾਂਦਾ ਹੈ। ਤੇ ਪਾਣੀ ਨੂੰ ਨਿਰਮਲ ਮੰਨਿਆ ਗਿਆ, ਨਿਰਮਲ ਆ ਨਾ ਪਾਣੀ, ਪਾਣੀ ਨਿਰਮਲ ਆ, ਸੀਤਲ ਆ, ਸੁੱਧ ਆ, ਤੇ ਪ੍ਰਾਣੀ ਸੁੱਧ ਪ੍ਰਾਣੀ, ਤੇ ਪ੍ਰਾਣੀ ਨੂੰ ਮਨੁੱਖਾਂ ਆਦਿਕ ਪ੍ਰਾਣੀਆਂ ਨੂੰ ਨਿਰਮਲ ਤੇ ਸੁੱਧ ਕਰਦਾ ਆ। ਕਿਵੇਂ? ਅਸੀਂ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਨਾ, ਇਸ਼ਨਾਨ ਕਰਕੇ ਕਹਿੰਦੇ ਅਸੀਂ ਨਿਰਮਲ, ਅਸੀਂ ਸੁੱਧ ਹੋ ਗਏ ਆ। ਆਪ ਤੇ ਨਿਰਮਲ ਹੈ ਹੀ ਆ, ਪਾਣੀ ਜਿਹੜਾ ਆ ਹੋਰਨਾਂ ਨੂੰ ਵੀ ਸ਼ੁੱਧ ਕਰਦਾ, ਹੋਰਨਾਂ ਨੂੰ ਵੀ ਨਿਰਮਲ ਕਰਦਾ ਆ। ਹੱਥ ਸੁੱਚੇ ਕਰਨੇ ਹੋਣ ਤੇ ਅਸੀਂ ਕਹਿੰਦੇ ਆ ਵੀ ਪਾਣੀ ਦੇ ਨਾਲ ਹੀ ਕਰੀਦੇ ਆ ਨਾ। ਕੱਪੜਾ ਆਦਿਕ ਧੋਣਾ, ਇਹਨੂੰ ਨਿਰਮਲ ਕਰਨਾ ਤੇ ਪਾਣੀ ਦੇ ਨਾਲ ਹੀ ਧੋਈਦੇ ਆ। ਹੁਣ ਕੋਈ ਵੀ ਆ ਉਹਨੂੰ ਪਾਣੀ ਦੇ ਨਾਲ ਹੀ ਸਾਫ਼ ਕੀਤਾ ਜਾਂਦਾ, ਜਿੰਨਾ ਚਿਰ ਪਾਣੀ ਨਹੀਂ ਓਨਾ ਚਿਰ ਸਫਾਈ ਨਹੀਂ, ਪਾਣੀ ਦੇ ਨਾਲ ਹੀ ਸਾਫ਼ ਕਰੀਦਾ ਹੈ। ਸੁੱਧ ਪ੍ਰਾਣੀ, ਤੇ ਪ੍ਰਾਣੀਆਂ ਨੂੰ ਵੀ ਪਾਣੀ ਜਿਹੜਾ ਨਾ ਉਹ ਨਿਵਾਣ ਵਾਲੇ ਪਾਸੇ ਨੂੰ ਚੱਲਦਾ ਆ, ਨਿਰਮਲ ਆ, ਸ਼ੁੱਧ ਹੈ ਤੇ ਹੋਰਨਾਂ ਨੂੰ ਵੀ ਸ਼ੁੱਧ ਕਰਦਾ। ਧਰਤੀ ਦੇ ਵਿੱਚ, ਖੂਹਾਂ ਦੇ ਵਿੱਚ, ਸਮੁੰਦਰ ਦੇ ਵਿੱਚ ਡੂੰਘਾ ਰਹਿੰਦਾ ਆ, ਰਹਿੰਦਾ ਹੇਠਾਂ ਆ, ਪਰ ਉਹਦਾ ਸੁਭਾਅ ਵੇਖੋ ਕਿੰਨਾ ਪਰ ਉਪਕਾਰੀ ਹੈ। ਆਪ ਤੇ ਨਿਰਮਲ ਹੈ ਹੀ, ਹੋਰਨਾਂ ਨੂੰ ਵੀ ਨਿਰਮਲ ਕਰਦਾ। ਇਸੇ ਤਰ੍ਹਾਂ ਗੁਰੂ ਕਾ ਸਿੱਖ ਜਿਹੜਾ ਨਾ ਹਮੇਸ਼ਾ ਨੀਵਿਆਂ ਨੂੰ ਸਤਿਕਾਰ ਦਿੰਦਾ ਆ ਤੇ ਹੋਰਨਾਂ ਨੂੰ ਵੀ, ਮੈਲਿਆਂ ਨੂੰ ਵੀ ਨਿਰਮਲ ਕਰ ਦਿੰਦਾ। ਮੈਲਿਆਂ ਨੂੰ ਵੀ, ਜਿਹੜਾ ਨਹੀਂ ਗੁਰੂ ਦੇ ਨਾਲ ਜੁੜਿਆ ਉਹਨੂੰ ਵੀ ਜੋੜ ਦਿੰਦਾ। ਕੋਈ ਗੁਰੂ ਘਰ ਨਹੀਂ ਆਉਂਦਾ ਉਹਨੂੰ ਵੀ ਪ੍ਰੇਰ ਕਰਕੇ ਗੁਰੂ ਘਰ ਲਿਆਉਂਦਾ, ਉਹਨੂੰ ਵੀ ਸਤ ਸੰਗਤ ਨਾਲ ਜੋੜਦਾ, ਉਹਨੂੰ ਵੀ ਨਾਮ ਦੇ ਨਾਲ ਜੋੜਦਾ। ਐਸਾ ਗੁਰੂ ਕੇ ਸਿੱਖ ਦੀ ਇਹ ਨਿਸ਼ਾਨੀ ਹੈ। ਗੁਰੂ ਕੇ ਸਿੱਖ ਦੇ ਵਿੱਚ ਐਸੇ ਗੁਣ ਹੁੰਦੇ ਨੇ, ਜਿਹੜਾ ਹੋਰ ਜਿਹੜਾ ਕੋਈ ਨਹੀਂ ਨਿਰਮਲ ਅਸ਼ੁੱਧ ਆ ਉਹਨੂੰ ਵੀ ਸ਼ੁੱਧ ਕਰਦਾ ਆ, ਹੋਰਨਾਂ ਨੂੰ ਵੀ ਨਿਰਮਲ ਕਰਦਾ। ਆਪ ਤੇ ਨਿਰਮਲ ਹੈ ਹੀ, ਹੋਰਨਾਂ ਨੂੰ ਵੀ ਨਿਰਮਲ ਕਰਦਾ ਹੈ। ਬਹੁ ਰੰਗੀ ਇੱਕ ਰੰਗ ਹੈ, ਸਭਨਾ ਅੰਦਰ ਇੱਕੋ ਜਾਣੀ। ਫਿਰ ਉਹ ਇੱਕ ਰੰਗ ਹੋ ਕਰਕੇ ਬਹੁ ਰੰਗੀ ਹੋ ਜਾਂਦਾ ਆ। ਸਭਨਾ ਸ਼ਕਲਾਂ ਤੇ ਬਰਤਨਾਂ ਦੇ ਵਿੱਚੋਂ ਇੱਕੋ ਜਿਹਾ ਜਾਣੀਦਾ ਹੈ। ਪਾਣੀ ਜਿਹੜਾ ਨਾ ਬਹੁ ਰੰਗੀ ਇੱਕ ਰੰਗ ਹੈ। ਹੁਣ ਬੜੇ ਰੰਗਾਂ ਦੇ ਵਿੱਚ ਪਾਣੀ ਹੋ ਜਾਂਦਾ। ਪਾਣੀ ਜਿਹੜਾ ਨਾ ਜਿੱਦਾਂ ਕਿਸੇ ਨੇ ਵਰਤਣਾ ਹੋਵੇ ਉੱਦਾਂ ਦਾ ਪਾਣੀ, ਉੱਦਾਂ ਦਾ ਹੀ ਰੰਗ ਉਹਦਾ ਕਰ ਲੈਂਦੇ ਨੇ, ਪਰ ਆਪਣਾ ਰੰਗ ਉਹਦਾ ਆਪਣਾ ਰੰਗ ਨਹੀਂ, ਨਿਰਮਲ ਚਿੱਟਾ ਰੰਗ ਉਹ ਆਪ ਨਹੀਂ ਛੱਡਦਾ। ਪਾਣੀ ਦਾ ਆਪਣਾ ਹੀ ਨਿਰਮ ਆਪਣਾ ਹੀ ਰੰਗ। ਪਾਣੀ ਜਿਹੜਾ ਨਾ ਇੱਕ ਰੰਗ ਹੋ ਕੇ ਬਹੁ ਰੰਗੀ ਹੋ ਜਾਂਦਾ ਹੈ ਤੇ ਸਭਨਾ ਸ਼ਕਲਾਂ ਤੇ ਬਰਤਨਾਂ ਦੇ ਵਿੱਚ ਇੱਕੋ ਜਿਹਾ ਜਾਣੀਦਾ, ਇੱਕੋ ਜਿਹਾ ਜਾਣੀਦਾ ਆ, ਇੱਕੋ ਜਿਹਾ ਹੈ। ਬਹੁ ਰੰਗੀ ਇੱਕ ਰੰਗ ਹੈ, ਸਭਨਾ ਅੰਦਰ ਇੱਕੋ ਜਾਣੀ। ਤੇ ਸਭਨਾ ਦੇ ਅੰਦਰ ਹੁਣ ਜਿਹੜਾ ਆ ਨਾ, ਸਭਨਾ ਜਦੋਂ ਪਾਣੀ ਸਾਡੇ ਅੰਦਰ ਜਾਂਦਾ ਆ, ਭਾਵੇਂ ਸ਼ਰਬਤ ਬਣਾ ਕਰਕੇ ਪੀ ਲਓ, ਉੱਦਾਂ ਹੀ ਜਿਹਨੂੰ ਫੋਕਾ ਪਾਣੀ ਕਹਿੰਦੇ ਉੱਦਾਂ ਹੀ ਪੀ ਲਓ, ਅੰਦਰ ਜਾ ਕੇ ਉਹ ਠੰਡ ਹੀ ਪਾਉਂਦਾ, ਅੰਦਰ ਨੂੰ ਸੀਤਲ ਹੀ ਕਰਦਾ ਆ। ਅੰਦਰ ਜਾ ਕੇ ਉਹਦਾ ਸੁਭਾਅ ਹੀ ਠੰਡਾ ਆ ਨਾ, ਅੰਦਰ ਜਾ ਕਰਕੇ ਉਹ ਠੰਡਾ ਹੀ ਕਰਦਾ ਹੈ। ਤੱਤਾ ਹੋਵੈ ਧੁੱਪ ਵਿੱਚ, ਛਾਵੈ ਠੰਡਾ ਵਿਰਤੀ ਹਾਣੀ। ਤੇ ਧੁੱਪ ਦੇ ਵਿੱਚ ਉਹ ਤੱਤਾ ਹੋ ਜਾਂਦਾ ਆ। ਤੱਤਾ ਹੋਵੇ ਧੁੱਪ ਵਿੱਚ, ਪਾਣੀ ਜਿਹੜਾ ਧੁੱਪ ਦੇ ਵਿੱਚ ਗਰਮ ਹੋ ਜਾਂਦਾ ਆ, ਤੇ ਛਾਵੈ ਠੰਡਾ ਵਿਰਤੀ ਹਾਣੀ, ਤੇ ਛਾਂ ਦੇ ਵਿੱਚ ਉਹ ਠੰਡਾ ਹੋ ਜਾਂਦਾ ਆ। ਛਾਂ ਦੇ ਵਿੱਚ ਠੰਡਾ ਹੁੰਦਾ ਆ, ਧੁੱਪ ਦੇ ਵਿੱਚ ਉਹ ਜਿਹੜਾ ਆ ਉਹ ਗਰਮ ਹੋ ਜਾਂਦਾ ਆ, ਤੱਤਾ ਹੁੰਦਾ ਆ। ਇਸੇ ਤਰ੍ਹਾਂ ਗੁਰੂ ਕਾ ਸਿੱਖ ਜਿਹੜਾ ਆ ਨਾ, ਗੁਰੂ ਕਾ ਸਿੱਖ ਕਦੇ ਤੱਤਾ ਹੁੰਦਾ ਨਾ, ਬੀਰ ਰਸ ਦੇ ਵਿੱਚ ਆਉਂਦਾ, ਬੀਰ ਰਸ ਦੇ ਵਿੱਚ।
ਜਦੋਂ ਜੰਗ ਮੈਦਾਨ ਦੇ ਵਿੱਚ ਵੀਰ ਰਸ ਦੇ ਵਿੱਚ ਆਉਂਦਾ, ਉਦੋਂ ਤੱਤਾ ਹੁੰਦਾ ਆ, ਤੇ ਫਿਰ ਛਾਵਾਂ ਠੰਡਾ ਬਿਰਤੀ ਹਾਣੀ। ਫਿਰ ਜਦੋਂ ਬੈਠਦਾ ਆ ਸਰ ਸੰਗਤ ਕਰਦਾ ਤੇ ਐਨ ਸੀਤਲ ਤੇ ਠੰਡਾ ਹੋ ਜਾਂਦਾ। ਇੱਦਾਂ ਗੁਰੂ ਕਾ ਸਿੱਖ ਹੀ ਇੱਦਾਂ ਇਹਦਾ ਸੁਭਾਅ ਆ। ਗੁਰੂ ਕਾ ਸਿੱਖ ਤੱਤਾ ਹੋਵੇ ਧੁੱਪ ਵਿੱਚ, ਜਿੱਦਾਂ ਪਾਣੀ ਤਪ ਜਾਂਦਾ ਆ ਧੁੱਪ ਦੇ ਵਿੱਚ, ਇਸੇ ਤਰ੍ਹਾਂ ਜਦੋਂ ਅੱਗੇ ਦੁਸ਼ਮਣ ਆ ਉਦੋਂ ਵੀਰ ਰਸ ਦੇ ਵਿੱਚ, ਤੇ ਫਿਰ ਜਦੋਂ ਸਰ ਸੰਗਤ ਵਿੱਚ ਬੈਠਦਾ ਉਦੋਂ ਕੋਈ ਦੁਸ਼ਮਣ ਨਹੀਂ ਇਹਦਾ, ਉਦੋਂ ਬਿਲਕੁਲ ਠੰਡਾ ਬਿਰਤੀ ਹਾਣੀ, ਐਨ ਉਦੋਂ ਠੰਡਾ ਹੋ ਜਾਂਦਾ, ਠੰਡਾ ਰਹਿੰਦਾ ਆ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰ ਰਹੇ ਨੇ, ਗੱਲ ਕੀ ਕਿ ਤਪਣ ਤੇ ਸੀਤਲ ਹੋਣ ਵਿਖੇ ਪਰਉਪਕਾਰ ਵਿਖੇ ਲੱਗਦਾ ਆ। ਜਿਹੜਾ ਤੱਤਾ ਹੁੰਦਾ, ਕਿਉਂ ਤੱਤਾ ਹੁੰਦਾ? ਅਗਲੀ ਪੰਕਤੀ ਹੁਣ ਫਰਮਾਨ ਕਰਦੇ ਹਨ, ਤਪਦਾ ਪਰ ਉਪਕਾਰ ਨੂੰ ਠੰਡੇ ਪਰ ਉਪਕਾਰ ਵਿਹਾਣੀ। ਤਪਦਾ ਵੀ ਪਰ ਉਪਕਾਰ ਨੂੰ ਹੀ ਆ। ਜੰਗ ਮੈਦਾਨ ਦੇ ਵਿੱਚ ਜੇ ਤਪਦਾ ਵੀਰ ਰਸ ਦੇ ਵਿੱਚ ਆਉਂਦਾ ਨਾ, ਜ਼ੁਲਮ ਨੂੰ ਠੰਡ ਪਾਉਣ ਵਾਸਤੇ ਤਪਦਾ, ਆਖੋ ਸਤਨਾਮ। ਜਿਸ ਤਰ੍ਹਾਂ ਪਾਣੀ ਜਿਹੜਾ ਨਾ ਉਹ ਤਪਦਾ ਵੀ ਆ, ਜੇ ਤੱਤਾ ਕਰੀਏ ਤੱਤੇ ਗਰਮ ਕਰਕੇ ਪਾਣੀ ਦੇ ਨਾਲ ਕਿੰਨੇ ਕਾਰਜ ਕਰੀਦੇ ਆ। ਗਰਮ ਪਾਣੀ ਨਾਲ ਕੋਈ ਇਸ਼ਨਾਨ ਕਰਦਾ, ਗਰਮ ਪਾਣੀ ਦੇ ਨਾਲ ਕੱਪੜੇ ਧੋਈਦੇ ਆ, ਸਰਦੀਆਂ ਦੇ ਵਿੱਚ ਬਰਤਨ ਆਦਿ ਗਰਮ ਪਾਣੀ ਦੇ ਨਾਲ ਧੋਈਦੇ ਨਾ, ਉਦੋਂ ਵੀ ਪਰਉਪਕਾਰ ਹੀ ਕਰਦਾ ਨਾ, ਕੰਮ ਆਉਂਦਾ ਆ ਪਾਣੀ। ਗਰਮ ਹੋਇਆ ਵੀ ਕੰਮ ਆਉਂਦਾ ਤੇ ਠੰਡਾ ਵੀ ਕੰਮ ਆਉਂਦਾ ਆ। ਠੰਡੇ ਪਾਣੀ ਦੇ ਨਾਲ ਹੀ ਹੁਣ ਗਰਮੀਆਂ ਦੇ ਵਿੱਚ ਅਸੀਂ ਠੰਡਾ ਪਾਣੀ ਛਕਦੇ ਹਾਂ, ਠੰਡੇ ਪਾਣੀ ਦੇ ਨਾਲ ਇਸ਼ਨਾਨ ਕਰਦੇ ਹਾਂ। ਤਪਦਾ ਵੀ ਪਰ ਉਪਕਾਰ ਨੂੰ ਆ ਤੇ ਠੰਡਾ ਵੀ ਪਰ ਉਪਕਾਰ ਵਾਸਤੇ ਹੁੰਦਾ। ਇਸੇ ਤਰ੍ਹਾਂ ਗੁਰੂ ਕਾ ਸਿੱਖ ਤਪਦਾ ਵੀ ਪਰ ਉਪਕਾਰ ਵਾਸਤੇ ਆ, ਜ਼ੁਲਮ ਨੂੰ ਠੰਡ ਪਾਉਣ ਵਾਸਤੇ, ਤੇ ਠੰਡਾ ਵੀ ਹੁੰਦਾ ਆ ਪਰ ਉਪਕਾਰ ਵਾਸਤੇ ਹੀ। ਸਰਸੰਗਤ ਵਿੱਚ ਬੈਠਦਾ, ਗੁਰਬਾਣੀ ਪੜ੍ਹਦਾ, ਨਾਮ ਜਪਦਾ ਆ, ਸੀਤਲ ਹੁੰਦਾ ਆ, ਗੁਰੂ ਦਾ ਉਪਦੇਸ਼ ਬਖਸ਼ਿਸ਼ ਕਰਦਾ ਆ। ਗੁਰੂ ਕਾ ਸਿੱਖ ਉਦੋਂ ਵੀ ਪਰ ਉਪਕਾਰ ਹੀ ਕਰਦਾ ਹੈ। ਅਗਨ ਬੁਝਾਏ ਤਪਤ ਵਿੱਚ ਠੰਡਾ ਹੋਵੈ ਬਿਲਮ ਨ ਆਣੀ। ਅਗਨ ਬੁਝਾਉਂਦਾ ਆ, ਜਦੋਂ ਤਪਿਆ ਹੋਵੇ ਨਾ, ਖਿਆਲ ਕਰਿਓ ਕੋਈ ਅੱਗ ਆ, ਅੱਗ ਬਲਦੀ ਆ ਨਾ, ਪਾਣੀ ਗਰਮ ਆ, ਗਰਮ ਪਾਣੀ ਪਾ ਦਿਓ ਤਾਂ ਵੀ ਅੱਗ ਬੁਝ ਜਾਂਦੀ ਆ। ਇਹ ਨਹੀਂ ਵੀ ਗਰਮ ਪਾਣੀ ਨਾਲ ਅੱਗ ਹੋਰ ਬਲੇਗੀ, ਨਹੀਂ, ਗਰਮ ਪਾਣੀ ਵੀ ਪਾ ਦਿਓ ਅੱਗ ਤੇ ਤੇ ਅੱਗ ਬੁਝੇਗੀ, ਠੰਡਾ ਪਾਣੀ ਪਾ ਦਿਓ ਤਾਂ ਵੀ ਬੁਝੇਗੀ।
ਇਸੇ ਤਰ੍ਹਾਂ ਅਗਨ ਬੁਝਾਏ ਤਪਤ ਵਿੱਚ, ਤੇ ਤਪਤ ਦੇ ਵਿੱਚ ਵੀ ਬਹੁਤ ਹੀ ਗਰਮੀ ਦੇ ਵਿੱਚ, ਜਦੋਂ ਬੜੀ ਗਰਮੀ ਹੋਵੇ, ਅੱਗ ਲੱਗੀ ਹੋਵੇ, ਉਦੋਂ ਵੀ ਪਾਣੀ ਪਾ ਕੇ ਅੱਗ ਬੁਝਾਈ ਜਾਂਦੀ ਹੈ। ਪਾਣੀ ਅੱਗ ਨੂੰ ਬੁਝਾਉਂਦਾ ਨਾ, ਅਗਨ ਬੁਝਾਏ ਤਪਤ ਵਿੱਚ ਠੰਡਾ ਹੋਵੇ ਬਿਲਮ ਨਾ ਆਣੀ। ਤੇ ਇਸੇ ਤਰ੍ਹਾਂ ਜਦੋਂ ਠੰਡਾ ਹੁੰਦਾ ਆ, ਠੰਡਾ ਵੀ ਅੱਗ ਬੁਝਾਉਂਦਾ ਆ ਤੇ ਗਰਮ ਵੀ ਅੱਗ ਬੁਝਾਉਂਦਾ ਆ। ਗਰਮੀ ਦੇ ਵਿੱਚ ਵੀ ਅੱਗ ਨੂੰ ਬੁਝਾਉਂਦਾ ਆ ਤੇ ਸਰਦੀ ਦੇ ਵਿੱਚ ਵੀ ਅੱਗ ਨੂੰ ਬੁਝਾਉਂਦਾ ਆ। ਇੰਨਾ ਪਰਉਪਕਾਰੀ ਆ ਪਾਣੀ ਜਿਹੜਾ ਆ। ਗਰਮੀਆਂ ਦੇ ਵਿੱਚ ਉਹਨੇ ਪਰਉਪਕਾਰ ਹੀ ਕਰਨਾ ਆ। ਗਰਮੀ ਹੋਵੇ ਸਰਦੀ ਹੋਵੇ, ਆਪ ਗਰਮ ਹੋਵੇ ਠੰਡਾ ਹੋਵੇ, ਉਹਨੇ ਅੱਗ ਨੂੰ ਬੁਝਾਉਣਾ ਆ, ਅੱਗ ਲਾਉਣੀ ਨਹੀਂ ਆ। ਅੱਗ ਬੁਝਾਉਂਦਾ ਆ ਪਾਣੀ। ਇਸੇ ਤਰ੍ਹਾਂ ਗੁਰੂ ਕਾ ਸਿੱਖ ਕਦੇ ਅੱਗ ਲਾਉਂਦਾ ਨਹੀਂ ਆ, ਅੱਗ ਬੁਝਾਉਂਦਾ ਆ। ਅੱਗ ਲਾਉਂਦਾ ਨਹੀਂ, ਅੱਗ ਬੁਝਾਉਂਦਾ ਆ। ਸਮਝਦੇ ਹੋ ਨਾ, ਅੱਗ ਲਾਉਣੀ, ਕਿਸੇ ਦੇ ਘਰ ਦੇ ਵਿੱਚ ਲੜਾਈ ਪਾ ਦੇਣੀ, ਕਹਿੰਦੇ ਅੱਗ ਲਾਤੀ ਇਹਨੇ ਫਲਾਣੇ ਥਾਂ ਤੇ। ਪਰ ਗੁਰੂ ਕਾ ਸਿੱਖ ਐਸਾ ਨਹੀਂ ਕਰਮ ਕਰਦਾ। ਉਹ ਚੁਗਲੀ ਨਿੰਦਿਆ ਕਰਕੇ ਕਿਸੇ ਦੇ ਘਰ 'ਚ ਅੱਗ ਨਹੀਂ ਲਾਉਂਦਾ, ਲੱਗੀ ਹੋਈ ਅੱਗ ਨੂੰ ਬੁਝਾਉਂਦਾ ਆ। ਕਿਸੇ ਦੇ ਘਰ ਕੋਈ ਵਾਧ ਘਾਟ, ਕੋਈ ਝਗੜਾ ਹੋ ਵੀ ਗਿਆ ਤੇ ਗੁਰੂ ਕਾ ਸਿੱਖ ਬੜੀ ਨਿਮਰਤਾ ਦੇ ਨਾਲ ਪ੍ਰੇਮ ਸਤਿਕਾਰ ਨਾਲ ਸਮਝਾ ਕਰਕੇ ਉਹ ਘਰ 'ਚ ਲੱਗੀ ਹੋਈ ਅੱਗ ਵੀ ਬੁਝਾ ਦਿੰਦਾ ਆ। ਅਗਨ ਬੁਝਾਏ ਤਪਤ ਵਿੱਚ ਠੰਡਾ ਹੋਵੇ ਬਿਲਮ ਨਾ ਆਣੀ। ਇਸੇ ਤਰ੍ਹਾਂ ਭਾਈ ਗੁਰਦਾਸ ਸਾਹਿਬ ਜੀ ਫਰਮਾਨ ਕਰਕੇ ਤੱਤਾ ਹੋਵਾ ਵੀ ਅੱਗ ਬੁਝਾਉਂਦਾ ਆ, ਇਸੇ ਤਰ੍ਹਾਂ ਠੰਡਾ ਹੋਵੇ ਵੀ ਦੇਰ ਨਹੀਂ ਲੱਗਦੀ ਅੱਗ ਬੁਝਣ ਦੇ ਵਿੱਚ, ਠੰਡਾ ਵੀ ਅੱਗ ਨੂੰ ਬੁਝਾਉਂਦਾ ਆ। ਅੱਗ ਰੂਪ ਹੁੰਦਾ ਕਿਸ ਤਰ੍ਹਾਂ ਬੁਝ ਸਕਦੀ ਹੈ? ਕਹਿੰਦੇ ਅੱਗ ਰੂਪ ਅੱਗ ਲੱਗੀ ਹੋਈ ਵੀ ਉਹ ਵੀ ਉਸ ਨੂੰ ਬੁਝਾਉਂਦਾ ਆ। ਪਾਣੀ ਜਿਹੜਾ ਨਾ ਅੱਗ ਨੂੰ ਬੁਝਾਉਂਦਾ ਆ, ਠੰਡਾ ਹੋਵੇ, ਤੱਤਾ ਹੋਵੇ, ਗਰਮੀ ਹੋਵੇ, ਸਰਦੀ ਹੋਵੇ। ਗੁਰੂ ਕਾ ਸਿੱਖ ਵੀ ਜਿਹੜਾ ਨਾ ਅੱਗ ਨੂੰ ਬੁਝਾਉਂਦਾ ਆ, ਭਾਵੇਂ ਉਹ ਤਪਦਾ ਹੀ ਹੋਵੇ, ਵੀਰ ਰਸ ਦੇ ਵਿੱਚ ਹੀ ਹੋਵੇ, ਜੰਗ ਮੈਦਾਨ ਦੇ ਵਿੱਚ ਹੀ ਹੋਵੇ, ਤਾਂ ਵੀ ਉਹ ਪਰ ਉਪਕਾਰ ਹੀ ਕਰ ਰਿਹਾ ਹੁੰਦਾ ਆ। ਪਰ ਉਪਕਾਰ ਸ਼ਸਤਰ ਦਿੱਤੇ ਨੇ ਗੁਰੂ ਸਾਹਿਬ ਜੀ ਨੇ, ਸ਼ਸਤਰਾਂ ਦੇ ਨਾਲ ਸ਼ਾਂਤੀ ਆਉਂਦੀ ਆ। ਖਿਆਲ ਕਰਿਓ, ਵਰਤਣ ਦਾ ਢੰਗ ਹੋਵੇ। ਗੁਰੂ ਕਾ ਸਿੱਖ ਜਿਹੜਾ ਨਾ, ਇਹਦੇ ਨਾਲ ਅਸ਼ਾਂਤੀ ਨਹੀਂ, ਸ਼ਾਂਤੀ ਆਉਂਦੀ ਆ ਸ਼ਸਤਰ ਦੇ ਨਾਲ। ਗੁਰੂ ਕਾ ਸਿੱਖ ਜਿਹੜਾ ਨਾ, ਜੇ ਜੰਗ ਮੈਦਾਨ ਦੇ ਵਿੱਚ ਵੀ ਲੜਦਾ ਤੇ ਕਾਹਦੇ ਵਾਸਤੇ? ਸ਼ਾਂਤੀ ਲਿਆਉਣ ਵਾਸਤੇ। ਪਰ ਉਪਕਾਰ ਹੀ ਕਰਦਾ ਆ, ਆਪਣਾ ਆਪ ਵੀ ਕੁਰਬਾਨ ਕਰ ਦਿੰਦਾ। ਕਾਹਦੇ ਵਾਸਤੇ? ਐਨ ਸ਼ਾਂਤੀ ਲਿਆਉਣ ਵਾਸਤੇ। ਇਸੇ ਤਰ੍ਹਾਂ ਪਾਣੀ ਵਰਗਾ ਸੁਭਾਅ ਗੁਰੂ ਕੇ ਸਿੱਖ ਦਾ ਹੈ। ਅਖੀਰਲੀ ਪੰਕਤੀ ਵਿੱਚ ਫਰਮਾਨ ਕਰਦੇ ਨੇ ਭਾਈ ਗੁਰਦਾਸ ਸਾਹਿਬ ਜੀ, ਗੁਰਸਿੱਖੀ ਦੀ ਇਹ ਨਿਸ਼ਾਨੀ। ਕਹਿੰਦੇ ਗੁਰਸਿੱਖੀ ਦੀ ਆ ਨਿਸ਼ਾਨੀ ਆ ਜਿਹੜੀ ਤੁਹਾਨੂੰ ਦੱਸੀ ਹੈ, ਗੁਰਸਿੱਖਾਂ ਦੀ ਇਹ ਨਿਸ਼ਾਨੀ ਹੈ। ਜਿਸ ਤਰ੍ਹਾਂ ਪਾਣੀ ਹੈ, ਧਰਤੀ ਹੈ, ਪਾਣੀ ਪਾਣੀ ਦੇ ਨਾਲ ਜਿਹੜੀ ਹੈ ਉਹ ਪਾਣੀ ਦੀਆਂ ਉਦਾਹਰਨਾਂ ਦਿੱਤੀਆਂ ਨੇ ਭਾਈ ਗੁਰਦਾਸ ਸਾਹਿਬ ਜੀ ਨੇ। ਇਸੇ ਤਰ੍ਹਾਂ ਕਹਿੰਦੇ ਗੁਰਸਿੱਖੀ ਦੀ ਇਹ ਨਿਸ਼ਾਨੀ ਹੈ, ਗੁਰਸਿੱਖ ਹੋਣਾ, ਗੁਰਸਿੱਖੀ ਨੂੰ ਧਾਰਨ ਕਰਨਾ ਤੇ ਗੁਰਸਿੱਖ ਹੋ ਕਰਕੇ ਕਦੇ ਚੁਗਲੀ ਨਿੰਦਿਆ ਨਹੀਂ ਕਰਦਾ, ਲੋਕਾਂ ਦੇ ਘਰਾਂ 'ਚ ਅੱਗ ਨਹੀਂ ਲਾਉਂਦਾ, ਮਾੜੇ ਕਰਮ ਨਹੀਂ ਕਰਦਾ। ਇਹ ਨਿਸ਼ਾਨੀ ਆ ਗੁਰਸਿੱਖੀ ਦੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਕਿਆ ਸਿੱਖਾ, ਗੁਰਸਿੱਖ ਅਖਵਾਉਣ ਵਾਲਿਆ, ਤੇਰੇ 'ਚ ਆਹ ਗੁਣ ਹੋਣੇ ਚਾਹੀਦੇ ਨੇ, ਤੇਰੇ ਵਿੱਚ ਆ ਇੰਨੇ ਗੁਣ ਹੋਣ, ਇਹਨੂੰ ਕਹਿੰਦੇ ਆ ਗੁਰਸਿੱਖੀ ਦੀ ਨਿਸ਼ਾਨੀ ਆ ਤੇਰੀ। ਗੁਰਸਿੱਖੀ ਦੀ ਇਹ ਨਿਸ਼ਾਨੀ, ਇਹ ਨਿਸ਼ਾਨੀਆਂ ਦਸੀਆਂ ਨੇ ਗੁਰਸਿੱਖੀ ਦੀਆਂ, ਛੇ ਪਹਿਲਾਂ ਦਸੀਆਂ ਨੇ ਵੀ ਜਿਸ ਤਰ੍ਹਾਂ ਧਰਤੀ ਪੈਰਾਂ ਹੇਠ ਆ ਤੇ ਧਰਤੀ ਤੋਂ ਵੀ ਹੇਠਾਂ ਪਾਣੀ ਆ, ਉਸੇ ਤਰ੍ਹਾਂ ਦਾ ਤੇਰਾ ਸੁਭਾਅ ਹੋਵੇ। ਪਾਣੀ ਨਿਵਾਣ ਨੂੰ ਚੱਲਦਾ ਆ, ਤੂੰ ਵੀ ਨੀਵਿਆਂ ਦੇ ਨਾਲ ਪ੍ਰੇਮ ਕਰ। ਜੇ ਤੇਰਾ ਪਾਣੀ ਹੋਰਨਾਂ ਨੂੰ ਸ਼ੁੱਧ ਕਰਦਾ ਆ, ਤੂੰ ਵੀ ਆਪ ਨਿਰਮਲ ਤੇ ਹੋਰਨਾਂ ਨੂੰ ਸ਼ੁੱਧ ਕਰ, ਨਿਰਮਲ ਕਰ ਨਾਮ ਦੇ ਨਾਲ, ਗੁਰਬਾਣੀ ਦੇ ਨਾਲ। ਜਿਸ ਤਰ੍ਹਾਂ ਪਾਣੀ ਬਹੁ ਰੰਗਾਂ ਦੇ ਵਿੱਚ ਹੋ ਕਰਕੇ ਆਪਣਾ ਰੰਗ ਜਿਹੜਾ ਉਹ ਬਦਲਦਾ ਨਹੀਂ, ਇਸੇ ਤਰ੍ਹਾਂ ਤੂੰ ਹੋਰਨਾਂ ਦੇ ਨਾਲ ਬਹੁ ਰੰਗੀ, ਕਿਉਂਕਿ ਜਿੱਥੇ ਵੀ ਜਾਣਾ ਉਹਨਾਂ ਦੇ ਨਾਲ ਕਿਸੇ ਬੈਠਣਾ, ਕਿਤੇ ਕੋਈ ਬੈਠੀ ਆ, ਕੋਈ ਸੰਗਤ ਬੈਠੀ ਆ, ਕਿਤੇ ਵੀ ਆ, ਪਰ ਉਹਨਾਂ ਨੂੰ ਆਪਣੇ ਸੁਭਾਅ ਦੇ ਆਪਣੇ ਵਰਗਾ ਕਰ, ਉਹਨਾਂ ਨੂੰ ਆਪਣੇ ਸੁਭਾਅ ਦੇ ਵਿੱਚ ਲੈ ਕਰਕੇ ਆ। ਤੇ ਤਿਸ ਤਰ੍ਹਾਂ ਤੱਤਾ ਹੁੰਦਾ ਆ ਧੁੱਪ ਵਿੱਚ, ਛਾਂ ਵਿੱਚ ਠੰਡਾ ਹੁੰਦਾ ਵਾ, ਤੂੰ ਵੀ ਵੀਰ ਰਸ ਦੇ ਵਿੱਚ ਤੇ ਇਸੇ ਤਰ੍ਹਾਂ ਸੀਤਲ ਨਿਮਰਤਾ ਦੇ ਵਿੱਚ ਆਉਣਾ ਤੇ ਪਰ ਉਪਕਾਰ ਦੇ ਵਾਸਤੇ ਆਉਣਾ, ਪਰ ਉਪਕਾਰ ਹੀ ਕਰਨਾ ਆ। ਜੰਗ ਮੈਦਾਨ ਦੇ ਵਿੱਚ ਵੀ ਪਰ ਉਪਕਾਰ, ਸਰ ਸੰਗਤ ਵਿੱਚ ਬੈਠ ਕਰਕੇ ਵੀ ਪਰ ਉਪਕਾਰ। ਇਸੇ ਤਰ੍ਹਾਂ ਤਪਦਿਆਂ ਹੋਇਆਂ ਵੀ ਅੱਗ ਅੱਗ ਨੂੰ ਬੁਝਾਉਂਦਾ ਤੇ ਠੰਡਾ ਹੋਇਆ ਵੀ ਅੱਗ ਨੂੰ ਬੁਝਾਉਂਦਾ ਆ। ਤੂੰ ਵੀ ਅੱਗ ਨੂੰ ਬੁਝਾਉਣਾ ਆ, ਤਪਦਿਆਂ ਹੋਇਆਂ ਵੀ ਵੀਰ ਰਸ ਦੇ ਵਿੱਚ ਵੀ ਤੇ ਠੰਡੇ ਹੋਇਆਂ ਵੀ ਅੱਗ ਨੂੰ ਬੁਝਾਉਣਾ ਆ, ਅੱਗ ਨੂੰ ਲਾਉਣਾ ਨਹੀਂ, ਗੱਲ ਨੂੰ ਵਧਾਉਣਾ ਨਹੀਂ, ਉਸ ਨੂੰ ਨਿਪਟਾਉਣਾ ਆ। ਇਹ ਗੁਰਸਿੱਖੀ ਦੀ ਨਿਸ਼ਾਨੀ ਹੈ। ਇਹ ਭਾਈ ਗੁਰਦਾਸ ਸਾਹਿਬ ਜੀ ਨੇ ਇਹ ਅਠਾਈਵੀਂ ਵਾਰ ਦੀ ਤੇਰ੍ਹਵੀਂ ਪੌੜੀ ਦੇ ਵਿੱਚ ਫਰਮਾਨ ਕੀਤਾ ਹੈ। ਸੋ ਸਤਿਗੁਰੂ ਜੀ ਕਿਰਪਾ ਬਖਸ਼ਾ ਰਹਿਮਤਾ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ।